ਜਿਹੜਾ ਪ੍ਰੋਗਰਾਮ ਸ਼ਰੋਮਣੀ ਅਕਾਲੀ ਦਲ ਨੂੰ ਮੋੜ ਸਿਰਜੀਤ ਕਰ ਲਈ ਗਠਿਤ ਕਰਨ ਲਈ ਸ੍ਰੀ ਅਕਾਲ ਤਖਤ ਦੀ ਵਸੀਲ ਤੇ ਕਿਉਂ ਕਰਨਾ ਪਿਆ ਵੀਰੋ ਇਸ ਕਰਕੇ ਕਰਨਾ ਪਿਆ ਕਿ ਸ਼ਰੋਮਣੀ ਅਕਾਲੀ ਦਲ ਦਾ ਜਿਹੜਾ ਰੋਹ ਸੀ ਜਿਹੜਾ ਦਬਕਾ ਸੀ ਜਿਹੜਾ ਭੈ ਸੀ ਜਿਸ ਅਕਾਲੀ ਦਲ ਤੋਂ ਹਿੰਦੁਸਤਾਨ ਦੀਆਂ ਸਰਕਾਰਾਂ ਭੈ ਮੰਨਦੀਆਂ ਸੀ ਉਹ ਹਿੰਦੁਸਤਾਨ ਦੇ ਵਿੱਚ ਅਕਾਲੀ ਦਲ ਪਤਲਾ ਪੈ ਗਿਆ ਅਕਾਲੀ ਦਲ ਕਮਜ਼ੋਰ ਪੈ ਗਿਆ ਅਕਾਲੀ ਦਲ ਦੀ ਚਿੱਠੀ ਦਾ ਕੋਈ ਜਵਾਬ ਦੇਣ ਤੱਕ ਤਿਆਰ ਨਹੀਂ ਸੀ ਜਥੇਦਾਰ ਸਿੰਘ ਸਾਹਿਬ ਜਿਵੇਂ ਹਰਪ੍ਰੀਤ ਸਿੰਘ ਵੀ ਪਹੁੰਚੇ ਨੇ ਉਹਨਾਂ ਦਾ ਸਵਾਗਤ ਜਗਾ ਰਿਆ ਨਾ ਕਰੋ ਮੈਂ ਸਟੇਜ ਤੇ ਤਖਤ ਮਹਾਨ ਹੈ ਏਕ ਪੰਥ ਦੀ ਸ਼ਾਨ ਆਕਾਰ ਤਖਤ ਮਹਾਨ ਹੈ सिंह साहब का आप सारे ने जकारे ला के ਸਵਾਗਤ ਕੀਤਾ ਔਰ ਇਸ ਗੱਲ ਦਾ ਮਾਣ ਆ ਕਿ ਸੱਚ ਦਾ ਪਹਿਰਾ ਦੇਣ ਲਈ ਸੱਚ ਦੀ ਗੱਲ ਕਰ ਲਈ ਇਹਨਾਂ ਨੇ ਜੋ ਜੁਰਤ ਕੀਤੀ ਆ ਉਹ ਤੇ ਅਸੀਂ ਮਾਣ ਕਰ ਸਕਦੇ ਆ ਆ ਬਾਕੀ ਪੁੱਛੇ ਦੇ ਦੋ ਸਾਹ ਆ ਜੋ ਪਿਛਲੇ ਪਾਸੇ ਆ ਜੀ ਇੱਧਰ ਆ ਜਾਓ ਮੈਂ ਬੇਨਤੀ ਕਰ ਰਿਹਾ ਸੀ ਕਿ ਅਕਾਲੀ ਦਲ ਦੀ ਹਾਲਤ ਕੀ ਹੋ ਗਈ ਸੀ ਸ਼ਰੋਮਣੀ ਅਕਾਲੀ ਦਲ ਦੇ ਸੂਬੇ ਦੇ ਵਿੱਚ ਕਿਸੇ ਟਾਈਮ 42% ਤੇ ਫਿਰ 36% ਰਹਿ ਗਿਆ ਫਿਰ 24% ਰਹਿ ਗਿਆ ਫੇ 18% ਰਹਿ ਗਿਆ ਆ ਫੇ ਪਿੱਛੇ ਦੇ 6% ਰਹਿ ਗਿਆ ਤੇ ਜਿਹੜੀਆਂ ਬਾਈ ਇਲੈਕਸ਼ਨਾਂ ਆਈਆਂ ਉਹਨਾਂ 'ਚ ਤਾਂ 0% ਰਹਿ ਗਿਆ ਸੋ ਇਸ ਕਰਕੇ ਸਾਡੇ ਸਿੰਘ ਸਹਿਬਾਨ ਨੇ ਜਾਇ ਕਹਿ ਲੋ ਕਿ ਅਸੀਂ ਲੋਕ ਜੋਸਾ ਸਿੰਘ ਵੀਰ ਸਿੰਘ ਬਾਦਲ ਦੇ ਨਾਲ ਰਹੇ ਅਸੀਂ ਮਹਿਸੂਸ ਕੀਤਾ ਕਿ ਇਤਿਹਾਸ ਸਾਡੇ ਤੋਂ ਜਵਾਬ ਮੰਗੇਗਾ ਲੋਕ ਸਾਡੇ ਤੋਂ ਜਵਾਬ ਮੰਗਣਗੇ ਇਹ ਹਾਲਤ ਕਿਉਂ ਹੋਈ ਆ ਕਾਲੀ ਦਾਲ ਦੇ ਜਦੋਂ ਅਸੀਂ ਰੋਕਿਆ ਟੋਕਿਆ ਉਹਨਾਂ ਨੇ ਤਕਰੀਬ ਮੰਨੀ ਕਹਿੰਦੇ ਜੀ ਭਾਜਪਾ ਨੇ ਅਸੀਂ ਕਾਰਤਾਰ ਸਿੰਘ ਸਾਹਿਬ ਤੇ ਚਲੇ ਗਏ ਵੀ ਸਾਡੇ ਤੋਂ ਜੋ ਗਲਤੀਆਂ ਹੋਈਆਂ ਉਹਨਾਂ ਦੀ ਸਜ਼ਾ ਦਿਓ ਤੇ ਸਾਨੂੰ ਕਹਿੰਦੇ 나ਗਪੁਰਾਇ ਨੇ ਭੇਜਤੇ ਕਦੇ ਕਹਿੰਦੇ ਭਾਜਪਾ ਆਏ ਨੇ ਭੇਜਤੇ ਉਹ ਬਾਦਲ ਸਾਹਿਬ ਵਾਲੀ ਨਿੱਕਰ ਉਹ ਸਾਰਿਆਂ ਦੇ ਪਾ ਦੰਨੇ ਆ ਸੋ ਇਸ ਕਰਕੇ ਸਿੰਘ ਸਾਹਿਬਾਨ ਨੇ 2 ਦਸੰਬਰ ਨੂੰ 2024 ਨੂੰ ਅਹਿਸਾਸ ਕੀਤਾ ਕਿ ਜੇ ਪੰਥ ਦੀ ਜਥੇਬੰਦੀ ਸ਼ਰੋਮਣੀ ਅਕਾਲੀ ਦਲ ਨੂੰ ਬਚਾਉਣਾ ਤਾਂ ਇਹਦੇ ਲਈ ਮੋੜ ਸਿਰ ਦਿੱਤੀ ਲਈ ਨਰੋਜ ਉਹਨਾਂ ਲੋਕਾਂ ਨੂੰ ਜ਼ਿੰਮੇਵਾਰੀ ਸਾਂਭੀ ਜਾਵੇ ਜਿਨ੍ਹਾਂ ਤੇ ਕੋਈ ਉਂਗਲ ਨਾ ਠਾ ਸਕੇ ਸੋ 7 ਮੈਂਬਰੀ ਕਮੇਟੀ ਬਣਾਈ ਦੋ ਭਾਵੇਂ ਅਸਤੀਫਾ ਦੇ ਕੇ ਚਲੇ ਗਏ ਪਰ ਪੰਜ ਮੈਂਬਰ ਜਿਹੜੇ ਅੱਜ ਉਹ ਭਾਰਤੀ ਮਹਿਮ ਨੂੰ ਚਲਾ ਰਹੇ ਨੇ ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਸਿੰਘ ਸਾਹਿਬਾਨ ਦੇ ਹੁਕਮ ਦੀ ਪਾਲਣਾ ਲਈ ਪੰਜਾਬ ਦੇ ਵਿੱਚ ਇਹ ਭਾਰਤੀ ਮੇਮ ਨੂੰ ਸ਼ੁਰੂ ਕੀਤਾ ਸੋ ਵੀਰੋ ਅੱਜ ਜੋ ਪੰਜਾਬ ਦੇ ਹਾਲਾਤ ਨੇ ਉਹਨਾਂ ਹਾਲਾਤਾਂ ਤੇ ਨਜ਼ਰ ਮਾਰਨ ਦੇ ਲੋੜ ਆ ਕਿ ਪੰਜਾਬ ਦਾ ਕੋਈ ਬਾਲੀਵੁੱਡ ਨਹੀਂ ਰਿਹਾ ਆ ਜਿਹੜਾ ਪਾਣੀਆਂ ਦਾ ਮਸਲਾ ਚੱਲ ਰਿਹਾ ਇਹ ਪਾਣੀਆਂ ਦੇ ਮਸਲੇ ਲਈ ਮਾਲ ਸਾਡੇ ਗੈਰਮਾਂ ਤੇ ਸਾਡੀ ਪਰਮਾਨੈਂਟ ਮੈਂਬਰਸ਼ਿਪ ਸੀ ਸਾਡੀ ਉਹ ਖੋਲੀ ਪੰਜਾਬ ਦੀ ਇੱਕ ਚਿੱਠੀ ਕੇਂਦਰ ਸਰਕਾਰ ਕੋਲ ਨਹੀਂ ਪਹੁੰਚੀ ਪੰਜਾਬ ਦਾ ਵਜ਼ੀਰ ਨਹੀਂ ਗਿਆ ਮੰਤਰੀ ਨਹੀਂ ਗਿਆ ਸੈਕਟਰੀ ਨਹੀਂ ਗਿਆ ਕਿ ਸਾਡੇ ਨਾਲ ਧੱਕਾ ਕਿਉਂ ਕਰਦੇ ਹੋ ਚੰਡੀਗੜ੍ਹ ਦਾ ਹਿੱਸਾ ਖੋ ਕੇ ਲੈ ਜਾਣ ਲੱਗੇ ਕੋਈ ਬੋਲਿਆ ਨਹੀਂ ਚੰਡੀਗੜ੍ਹ ਵਿੱਚੋਂ ਮੁਲਾਜ਼ਮ ਖੋਲੇ ਕੋਈ ਬੋਲਿਆ ਨਹੀਂ ਪੰਜਾਬ ਲਾਹਵਾਰਸ ਹੋਇਆ ਪਿਆ ਵਾਲੀ ਵਾਰ ਸੇ ਕੋਈ ਨਹੀਂ ਆ ਜਿਹੜੀ ਹਿੰਮਤ ਪਈ ਭਾਵੇਂ ਗੱਲ ਪਰਥ ਸਰਪਾਰਟੀ ਮੀਟਿੰਗ ਬੁਲਾਈ ਪਰ ਸਰਪਾਰਟੀ ਮੀਟਿੰਗ ਬੁਲਾਈ ਚਲੋ ਚੰਗਾ ਕੀਤਾ ਪਰ ਉਹ ਤੋਂ ਪਹਿਲਾਂ 4000 ਕਿਉਸਕ ਪਾਣੀ ਇਹੀ ਸਰਕਾਰ ਸਾਡੀ ਪੰਜਾਬ ਦੀ ਕੁਝ ਦਿਨ ਪਹਿਲਾਂ ਦੇ ਕੇ ਹਟੀ ਆਦਾ ਪਿੱਛੋਂ ਮੈਂ ਧੰਨਵਾਦ ਕਰਨਾ ਕੁਝ ਆਫਸਰਾਂ ਦਾ ਜਿਨ੍ਹਾਂ ਨੇ ਜਗਾਇਆ ਇਹ ਸਰਕਾਰ ਨੂੰ ਚਲੋ ਜਾਗੀ ਤੇਰਾਏ ਦਰੋਹਤਾਏ ਤੇ ਜਾਗਣ ਤੋਂ ਬਾਅਦ ਅੱਜ ਜੋ ਪੰਜਾਬ ਇਕੱਠਾ ਹੋਇਆ ਕਾਸ਼ ਜੇ ਉਸ ਦਿਨ ਇਕੱਠਾ ਹੋ ਜਾਂਦਾ ਜੇ ਇਦਾਂ ਸਥਾਈ ਮੈਂਬਰਸ਼ਿਪ ਖੋਹੀ ਸੀ ਤਾਂ ਸ਼ਾਇਦ ਹਿੰਮਤ ਨਾ ਪੈਂਦੀ 85 208500 ਕਿਸੂ ਪਾਣੀ ਖੋਣ ਦੀ ਜੇ ਚੰਡੀਗੜ੍ਹ ਦੇ ਇਲਾਕੇ ਖੋਣ ਵੇਲੇ ਇਕੱਠਾ ਹੁੰਦਾ ਪੰਜਾਬ ਤਾਂ ਹਿੰਮਤ ਨਹੀਂ ਸੀ ਪੈਣੀ ਸਾਡੇ ਪਾਣੀਆਂ ਤੇ ਡਾਕੇ ਸਾਡੀ ਰਾਹ ਕਾਨੀ ਤੇ ਡਾਕੇ ਸਾਡੇ ਇਲਾਕਿਆਂ ਤੇ ਡਾਕੇ ਸੋ ਇਸ ਕਰਕੇ ਲੋੜ ਮਹਿਸੂਸ ਹੋ ਰਹੀ ਆ ਕਿ ਪੰਜਾਬ ਦਾ ਕੋਈ ਵਲੀਵਾਰ ਹੋਵੇ ਪੰਜਾਬ ਦਾ ਕੋਈ ਦਰਦ ਸੁਣਾਉਣ ਵਾਲਾ ਹੋਵੇ ਬਹੁਤ ਕੁਝ ਹੋ ਸਕਦਾ ਸਰਕਾਰਾਂ ਵਿੱਚ ਰਹਿ ਕੇ ਜੇ ਜੁਰਤ ਹੋਵੇ ਜੇ ਹਿੰਮਤ ਹੋਵੇ ਤਾਂ ਵੱਡੀਆਂ-ਵੱਡੀਆਂ ਸਰਕਾਰਾਂ ਆ ਕਹਿੰਦੇ ਆ ਨਰਿੰਦਰ ਮੋਦੀ ਦੇ ਸਾਹਮਣੇ ਕੋਈ ਬੋਲ ਨਹੀਂ ਸਕਦਾ ਮੈਂ ਝੂਠ ਹੀ ਨਹੀਂ ਮਾਰਦਾ ਮੈਂ ਪਰਮਾਤਮਾ ਨੂੰ ਡਰ ਕੇ ਕਹਿਣਾ ਜੇ ਤੁਸੀਂ ਮੈਨੂੰ ਮੈਂਬਰ ਪਾਰਲੀਮੈਂਟ ਬਣਾ ਕੇ ਇੱਥੋਂ ਨਾ ਭੇਜਦੇ ਅੱਜ ਤੁਸੀਂ ਜ਼ਮੀਨਾਂ ਦੇ ਮਾਲਕ ਨਹੀਂ ਸੀ ਹੋਣਾ 2014 ਦੇ ਵਿੱਚ ਲੈਂਡ ਐਕ acquisition ਐਕਟ ਲੈ ਕੇ ਆ ਰਹੇ ਸੀ ਮੈਂ ਮੋਦੀ ਸਾਹਿਬ ਦੇ ਸਾਹਮਣੇ ਗੱਲ ਪੈ ਗਿਆ ਵਜ਼ੀਰ ਦੇ ਮੈਨੂੰ ਕਹਿੰਦੇ ਐਮੈਂਡਮੈਂਟ ਵਾਪਸ ਲਓ ਸਰਕਾਰ ਦਾ ਐਮਪੀ ਐਮੈਂਡਮੈਂਟ ਨਹੀਂ ਪਾ ਸਕਦਾ ਆ ਯਾਲੀ ਸਾਹਿਬ ਤੇ ਧੁੰਦਾ ਸਾਹਿਬ ਬੈਠੇ ਨੇ ਐਮਐਲਏ ਇਹਨਾਂ ਨੂੰ ਪਤਾ ਰੋਲਿੰਗ ਪਾਰਟੀ ਦਾ ਐਮਐਲ ਪਾ ਨਹੀਂ ਸਕਦਾ ਮੈਂ ਪਾਤੀ ਬਾਦਲ ਸਾਹਿਬ ਦਾ ਫੋਨ ਆਇਆ ਸਮੀਰ ਜੀ ਦਾ ਆਇਆ ਮੈਂ ਮੈਂ ਨਹੀਂ ਵਾਪਸ ਲੰਦਾ ਆਖਿਰ ਮੈਂ ਵਾਪਸ ਨਾਲ ਲਈ ਬਿੱਲ ਵਾਪਸ ਲੈਣਾ ਪੈ ਗਿਆ ਆ ਨੈਸ਼ਨਲ ਵਾਟਰ টারਮినਲ ਲਿਆਉਣ ਲੱਗੇ ਸੀ ਲੋਕ ਸਭਾ ਚ ਪਾਸ ਕਰਤਾ ਆ ਪਿੱਛੇ ਦੇ 19 ਦੇ ਵਿੱਚ ਤੇ ਅਸੀਂ ਅੜ ਕੇ ਜਾ ਕੇ ਰਾਜ ਸਭਾ ਦੇ ਵਿੱਚ ਜਾ ਕੇ ਰੋਕਿਆ ਸੋ ਮੇਰਾ ਮਤਲਬ ਆਹੀ ਵੀਰੋ ਜਿਹਦੇ ਸਾਹਮਣੇ ਕੋਈ ਬੋਲਣ ਦੀ ਹਿੰਮਤ ਨਹੀਂ ਸੀ ਕਰਦਾ ਉਸੇ ਰਵੀਰ ਨੂੰ ਟੈਲੀਫੋਨ ਕਰਕੇ ਇਸੇ ਇਲਾਕੇ ਦੇ ਮੁੰਡੇ ਨਹਿਰ ਦੇ ਕੰਢੇ ਚਲ ਜਾ ਕੇ ਮਾਰ ਲੱਗੇ ਸੀ ਇੱਕੇ ਟੈਲੀਫੋਨ ਮੈਂ ਕੀਤਾ ਸੀ ਮੈਂ ਕਿਹਾ ਤੈਨੂੰ ਇਸੇ ਨਹਿਰ ਦੇ ਵਿੱਚ ਡੋਬ ਦੂੰਗਾ ਜੇ ਮੁੰਡੇ ਮੁੜ ਕੇ ਥਾਣੇ ਨਾ ਪਹੁੰਚਾਏ ਬਾਹਰ ਸਿ ਲਿਆਣ ਕੇ ਥਾਣੇ ਪਹੁੰਚਾਏ ਅੱਜ ਉਹਨਾਂ ਤੇ ਇੱਕ ਦਾ ਸ਼ਹੀਦ ਹੋ ਗਿਆ ਅੱਜ ਇੱਕ ਅਮਰੀਕਾ ਚ ਸੋ ਮੇਰਾ ਮਤਲਬ ਇਹ ਆ ਜੇ ਰਾਜ ਸ਼ਕਤੀ ਲੋਕਾਂ ਲਈ ਵਰਤੀ ਜਾਵੇ ਤਾਂ ਬਹੁਤ ਕੁਝ ਹੋਰਿਆ ਜਾ ਸਕਦਾ ਅੱਜ ਲੋੜ ਹੈ ਇੱਕ ਐਸਾ ਤਾਕਤਵਰ ਅਕਾਲੀ ਦਲ ਬਣਾਉਣ ਦੀ ਐਸੀ ਪੰਥ ਦੀ ਇੱਕ ਜਥੇਬੰਦੀ ਬਣਾਉਣ ਦੀ ਜਿਹੜੀ ਨਾ ਭੈਚਾਵੇ ਨਾ ਲਾਲਚ ਜਾਵੇ ਜਿਹੜੀ ਜੁਰਤ ਦੇ ਨਾਲ ਪੰਜਾਬੀਆਂ ਦੀ ਆਵਾਜ਼ ਬਣ ਸਕੇ ਜਿਸ ਤਰ੍ਹਾਂ ਦੀ ਤਵਕਕ ਜਿਸ ਤਰ੍ਹਾਂ ਦੀ ਆਸ ਪੰਜਾਬ ਦੇ ਲੋਕ ਅਕਾਲੀਆਂ ਤੇ ਕਰਦੇ ਨੇ ਉਸ ਤਰ੍ਹਾਂ ਦੀ ਆਸ ਤਵਕਕੋ ਨੂੰ ਪੂਰਾ ਕਰਨ ਲਈ ਮਾਨ ਜੋਗ ਸਿੰਘ ਸਹਿਬਾਨਾ ਨੇ ਇਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਈ ਕਿ ਤੁਸੀਂ ਪਿੰਡ ਪਿੰਡ ਜਾ ਕੇ ਭਰਤੀ ਕਰੋ ਤੇ ਨਵਾਂ ਅਕਾਲੀ ਦਲ ਹੋਵੇ ਔਰ ਅਕਾਲੀ ਦਲ ਐਸਾ ਹੋਵੇ ਜਿਹੜੇ દોਸ਼ ਕਮੀਆਂ ਖਾਮੀਆਂ ਅਕਾਲੀਆਂ ਚ ਰਹੀਆਂ ਨੇ ਕਿ ਇੱਕੋ ਪ੍ਰਧਾਨ ਅਕਾਲੀ ਦਲ ਦਾ ਉਹੀ ਐਸਜੀਪੀਸੀ ਚਲਾਵੇ ਉਹੀ ਸਰਕਾਰ ਦਾ ਮੁੱਖ ਮੰਤਰੀ ਹੋਵੇ ਤਾਂ ਫਿਰ ਕਿਵੇਂ ਗੱਲ ਚੱਲੇਗੀ ਸੋ ਅਸੀਂ ਨਵਾਂ ਵਿਧਾਨ ਲਿਆ ਰਹੇ ਆ ਜਿਹਦੇ ਤਹਿਤ ਅਕਾਲੀ ਦਲ ਦਾ ਪ੍ਰਧਾਨ ਕੋਈ ਹੋਰ ਚੋਣ ਨਹੀਂ ਲੜ ਸਕੇਗਾ ਮੁੱਖ ਮੰਤਰੀ ਨਹੀਂ ਬਣ ਸਕੇਗਾ ਤਾਂ ਕਿ ਜਥੇਬੰਦੀ ਤਾਂ ਬਚੀ ਰਹੇ ਅੱਜ ਅਕਾਲੀ ਦਲ ਦੇ ਮਰਨ ਦਾ ਵੱਡਾ ਕਾਰਨ ਹੋਇਆ ਤੇ ਲਗਾਤਾਰ 10 ਸਾਲ ਸਰਕਾਰਾਂ ਚੱਲਣ ਕਰਕੇ ਸਾਡੀ ਜਥੇਬੰਦੀ ਖਤਮ ਹੋ ਗਈ ਹਲਕਾ ਇੰਚਾਰਜ ਮਾਲਕ ਬਣਾ ਤੇ ਹਲਕਾ ਇੰਚਾਰਜਾਂ ਦੀਆਂ ਜ਼ਗੀਆਂ ਹੋ ਗਈਆਂ ਤੇ ਵਰਕਰ ਨਰਾਸ਼ ਹੋ ਗਿਆ ਵਰਕਰ ਪਾਰਟੀ ਤੋਂ ਟੁੱਟ ਗਿਆ ਇਸ ਕਰਕੇ ਕਾਲੀ ਗੱਲ ਕਮਜ਼ੋਰ ਹੋਇਆ ਸੋ ਮੁੜ ਕੇ ਕਮਜ਼ੋਰ ਨਾ ਹੋਵੇ ਇਹਦੀ ਸਾਨੂੰ ਪੂਰੀ ਚੌਕਸੀ ਆ ਇਹਦੇ ਲਈ ਅਸੀਂ ਪੂਰੀ ਤਰ੍ਹਾਂ ਫਿਕਰਮੰਦ ਆ ਕਿ ਅੱਗੇ ਲਈ ਐਸੇ ਬੰਦ ਨੂੰ ਬੰਨੇ ਜਾਣ ਕਿ ਮੁੜ ਕੇ ਇੱਕ ਬੰਦਾ ਜਿਹੜਾ ਉਹ ਡਿਕਟੇਟਰ ਨਾ ਬਣ ਸਕੇ ਇੱਕ ਬੰਦੇ ਕੋਲ ਤਾਕਤ ਨਾ ਹੋ ਸਕੇ ਸਾਡੇ ਪਛੋਕਰ ਦੇ ਵਿੱਚ ਜਿਹੜੀ ਕਲੈਕਟਿਵ ਮਿਊਚ ਲੀਡਰਸ਼ਿਪ ਸਾਡੇ ਆਗੂਆਂ ਨੇ ਦਿੱਤੀ ਸੀ ਇਕੱਠੇ ਹੋ ਕੇ ਸਾਡੇ ਆਗੂ ਸਲਾਹ ਕਰਦੇ ਸੀ ਫੈਸਲੇ ਕਰਦੇ ਸੀ ਤੇ ਪੰਥੂਆਂ ਦੇ ਪਿੱਛੇ ਚੱਲਦਾ ਸੀ ਉਸ ਤਰ੍ਹਾਂ ਦੀ ਲੀਡਰਸ਼ਿਪ ਕੌਣ ਵਾਲੇ ਸਮੇਂ ਦੇ ਵਿੱਚ ਅਸੀਂ ਦੇਣੀ ਚਾਹੁੰਦੇ ਆ ਆਉਣ ਵਾਲਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮਹਾਜ ਸਾਹਮਣੇ ਨਜ਼ਰ ਆ ਰਿਹਾ ਅਸੀਂ ਮਹਿਸੂਸ ਕਰਦੇ ਆ ਇਹ ਕਿਸੇ ਧੜੇ ਦਾ ਕਿਸੇ ਦੀ ਸਪਾਰਸ਼ ਦਾ ਕਿਸੇ ਵੀ ਕੋਟੇ ਦਾ ਮੈਂਬਰ ਨਾ ਬਣੇ ਬਲਕੇ ਮੈਂਬਰ ਜਿਹੜਾ ਹੈ ਉਹਦਾ ਕਰਤਾਰ ਹੋਵੇ ਉਹਦਾ ਪਛੋਕੜ ਹੋਵੇ ਉਹਦੀ ਦਿਖ ਹੋਵੇ ਉਹਦੀ ਸੋਚ ਹੋਵੇ ਉਹਦੀ ਬਲਖਣ ਦਾ ਲੋਕਾਂ ਨੂੰ ਨਜ਼ਰ ਆਵੇ ਤਾਂ ਕਿ ਪੰਥ ਦੀਆਂ ਮਹਾਨ ਜਥੇਬੰਦੀਆਂ ਜਿਹੜੀਆਂ ਇੱਕ ਵਿਅਕਤੀਆਂ ਰਹਿ ਗਈਆਂ ਇੱਕ ਧੜੇ ਦੀਆਂ ਰਹਿ ਗਈਆਂ ਇੱਕ ਪਰਿਵਾਰ ਦੀਆਂ ਬਣ ਕੇ ਰਹਿ ਗਈਆਂ ਅਸੀਂ ਉਹਨਾਂ ਦੀ ਚੁੰਗਲ ਚੋਂ ਕੱਢ ਕੇ ਸਭ ਤੋਂ ਪਹਿਲਾ ਪ੍ਰੋਗਰਾਮ ਸ਼ੁਰੂ ਮਲੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਚੋਣਾਂ ਵੀ ਸਾਡਾ ਹੋਏਗਾ ਕਿ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵ ਉੱਚਤਾ ਨੂੰ ਬਹਾਲ ਰੱਖਣਾ ਸਾਹਬੀ ਅਕਾਲ ਤਖਤ ਸਾਹਿਬ ਦੀ ਸਰਬੋਤਮ ਨੂੰ ਬਹਾਰ ਰੱਖਦੇ ਹੋਏ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਪੰਥ ਦੀ ਜਮਾਤ ਹੈ ਉਹ ਜਮਾਤ ਨੂੰ ਅਸੀਂ ਪੰਥ ਦੀ ਜਮਾਤ ਬਣਾਉਣਾ ਉਹਨੂੰ ਰਾਸੀ ਚੁੰਗਲ ਤੋਂ ਕੱਢਣਾ ਉਹਨੂੰ ਧਾਰਮਿਕ ਸਿੱਖਿਸ਼ਤਾਂ ਦੇ ਹਵਾਲੇ ਕਰਕੇ ਸਾਡਾ ਮਹਾਨ ਧਰਮ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਦਾ ਚਲਾਇਆ ਧਰਮ ਸ੍ਰੀ ਗੁਰੂ ਕਲਗੀਧਰ ਪਾਸ਼ਾ ਦਾ ਦਸ਼ਮੇਸ਼ ਪਿਤਾ ਦਾ ਇੱਕ ਸਿਰデア ਖਾਲਸਾ ਇਨਾ ਪੰਥਕ ਸੰਸਥਾਵਾਂ ਤੋਂ ਸੇਰ ਲੈ ਕੇ ਪੰਥ ਦੀ ਸੇਵਾ ਕਰ ਸਕੇ ਨਿਰੋਲ ਪੰਥ ਦੀਆਂ ਜਥੇਬੰਦੀਆਂ ਜਥੇਬੰਦੀਆਂ ਬਣਾਉਣ ਲਈ ਅਸੀਂ ਉਸ ਚੁੰਗਲ ਤੋਂ ਕੱਢ ਕੇ ਆਜ਼ਾਦ ਕਰਨਾ ਸੁਤੰਤਰ ਕਰਨਾ ਜਾਨੀ ਹਰ ਪ੍ਰਿੰਸੀ ਦੀ ਮਾਂ ਜੋ ਜਥੇਦਾਰ ਸਾਹਿਬ ਸਾਡੇ ਵਿੱਚ ਸ਼ੋਭਤ ਨੇ ਮੈਂ ਸਮਝਦਾ ਕਿ ਇਹ ਤੋਂ ਵਧੀਆ ਸ਼ਖਸੀਅਤ ਸਾਡੇ ਸਾਹਮਣੇ ਇਹ ਤੋਂ ਵਧੀਆ ਇਨਸਾਨ ਸਾਡੇ ਸਾਹਮਣੇ ਜਿਨੇ ਕੋਈ ਲਾਲ ਨੀ ਲਾਲ ਤੇ ਠਗਰਾਤੇ ਦਬਾਅ ਠਗਰਾਤੇ ਹੋਕ ਤੱਕ ਲੋਕ ਕਹਿੰਦੇ ਸੀ ਚੰਗੇ ਚੰਗੇ ਕਹਿੰਦੇ ਸੀ ਕਿ ਸਿੰਘ ਸਹਿਬਾਨਾਂ ਅੱਜ ਕਿੱਥੇ ਜਾਣ ਸਿੰਘ ਸਹਿਬਾਨ ਜੁੜਤੇ ਨਹੀਂ ਕਰ ਸਕਦੇ ਸੁਖਵੀਰ ਦੇ ਸਾਹਮਣੇ ਕੋਈ ਗੱਲ ਕਰਨ ਦੀ ਪਰ ਮੈਂ ਵਾਰੇ ਜਾਨਾ ਯਾਨੀ ਹਰਪ੍ਰੀਤ ਸਿੰਘ ਹੋਰਾਂ ਦੇ ਇਹਨਾਂ ਨੇ ਜੁਰਤ ਕੀਤੀ ਇਹਨਾਂ ਨੇ ਹਿੰਮਤ ਕੀਤੀ ਇਹਨਾਂ ਨੇ ਉਹ ਫੈਸਲੇ ਕਰਤੇ ਜਿਨ੍ਹਾਂ ਦੀ ਕਿਸੇ ਨੂੰ ਆਸ ਨਹੀਂ ਸੀ ਸੋ ਇਸ ਕਰਕੇ ਵੀਰੋ ਉਹ ਜਿਹੜੇ ਕਹਿੰਦੇ ਆ ਨਾ ਦੋਸ਼ ਲਾਉਂਦੇ ਨੇ ਮੈਂ ਜਾਂ ਜਿਹੜਾ ਚੂੜੀ ਬਣਦਾ ਉਸੇ ਤੇ ਚੀਕਦਾ ਗਾ ਦੋਸ਼ ਮਾਝੇ ਮੈਂ ਪਹਿਲਾਂ ਕਿਹਾ ਵੀ ਬਾਦਲ ਸਾਹ ਵਾਲੀ ਨਿਕਰ ਹਰੇਕ ਦੇ ਪਵਾ ਦਿੰਦੇ ਆ ਸੋਸ਼ਲ ਮੀਡੀਆ ਤੇ ਸੋ ਇਸ ਕਰਕੇ ਜਿਹੜਾ ਜੁਰਤ ਨਾਲ ਗੱਲ ਕਰੇਗਾ ਜਿਹੜਾ ਕਿਸੇ ਗਲਤ ਕੰਮ ਨੂੰ ਰੋਕੇਗਾ ਟੋਕੇਗਾ ਉਹਨਾਂ ਨੇ ਤਾਂ ਦੋਸ਼ ਲਾਉਣਾ ਹੀ ਲਾਉਣਾ ਮਾਸਟਰ ਤਾਰਾ ਸਿੰਘ ਨੂੰ ਕਿਸੇ ਨੇ ਕਿਹਾ ਸੀ ਕਹਿੰਦੇ ਮਾਸਟਰ ਜੀ ਹਿੰਦ ਸਵਾਚਾਰ ਵਾਲੇ ਤੁਹਾਡੇ ਵਿਰੁੱਧ ਬਹੁਤ ਬੋਲਦੇ ਆ ਤੁਸੀਂ ਕੋਈ ਦਾ ਜਵਾਬ ਨਹੀਂ ਦਿੰਦੇ ਕਹਿੰਦੇ ਇੱਕ ਗੱਲ ਸਮਝ ਲਿਆ ਕਰੋ ਜਦੋਂ ਮੈਂ ਪੰਥ ਦੀ ਗੱਲ ਕਰਾਂ ਜਦੋਂ ਮੈਂ ਪੰਜਾਬ ਦੀ ਗੱਲ ਕਰਾਂ ਤਾਂ ਇਹ ਸਮਝ ਲਿਆ ਕਰੋ ਕਿ ਜਦੋਂ ਹਿੰਦ ਸਵਾਚਾਰ ਵਾਲੇ ਵਿਰੋਧ ਕਰਦੇ ਨੇ ਮੈਂ ਮਾਤ ਪੰਥ ਦੀ ਗੱਲ ਕਰ ਰਿਹਾ ਸੋ ਇਸ ਕਰਕੇ ਜਿਹੜਾ ਪੰਥ ਦੀ ਗੱਲ ਕਰੇਗਾ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਮਹਾਨਤਾ ਦੀ ਗੱਲ ਕਰੇਗਾ ਕੁਦਰਤੀ ਤੌਰ ਤੇ ਉਹਨਾਂ ਨੂੰ ਬੁਰਾ ਲੱਗੇਗਾ ਉਹ ਵਿਰੋਧ ਕਰਨਗੇ ਸੋ ਇਸ ਗੱਲ ਤੋਂ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ ਪਰ ਆਖਿਰ ਵਿੱਚ ਮੈਂ ਇੱਕੋ ਗੱਲ ਕਹਿ ਕੇ ਬੇਨਤੀ ਸਮਾਪਤ ਕਰਨੀ ਆ ਕਿਉਂਕਿ ਸਮਾਂ ਬਹੁਤ ਹੋ ਗਿਆ ਪਰ ਤੁਸੀਂ ਜਿਸ ਤਰ੍ਹਾਂ ਹਿੰਮਤ ਕੀਤੀ ਆ ਇਸ ਤਰ੍ਹਾਂ ਧੜੇ ਬੰਦੀ ਤੋਂ ਉੱਪਰ ਉੱਠ ਕੇ ਨਿਰੋਲ ਆਪਸੀ ਪਿਆਰ ਦਿਖਾ ਕੇ ਇਤفاق ਦਿਖਾ ਕੇ ਘਰ ਘਰ ਜਾ ਕੇ ਇਹ ਮੁਹਿਮ ਨੂੰ ਆਪਾਂ ਨੇ ਹੋਰ ਲਾਂਬੰਦ ਕਰਨਾ